ਪਹਿਲਾਂ ਤਾਂ ਬਾਈ ਜੀ, ਵੀਡੀਓ ਦੇ ਸ਼ੁਰੂ ਦੇ ਵਿੱਚ ਤੁਹਾਨੂੰ ਇੱਕ ਗੱਲ ਸਾਫ਼ ਕਹਿ ਦਈਏ ਵੀ ਆਪਣੀਆਂ ਅਮੀਰੀਆਂ ਤੇ ਆਪਣੀਆਂ ਜ਼ਮੀਨਾਂ ਵਿਦੇਸ਼ਾਂ ਦੇ ਦੇਖਾ ਦੇਖੀ ਦੇ ਚੱਕਰਾਂ ਦੇ ਵਿੱਚ ਆ, ਉਹ ਨਾ ਰੋਲੀ ਆਓ। ਮੈਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਕੈਨੇਡਾ ਦੇ ਅਜਿਹੇ ਅਮੀਰਾਂ ਦੀ ਜਿਹੜੀ ਉਹ ਗੱਲ ਦੱਸ ਰਿਹਾ ਹਨਾ, ਵੀ ਕਿੱਦਾਂ 2-200 ਡਾਲਰ, 150-150 ਡਾਲਰ, 50-50 ਡਾਲਰ ਦੇ ਜਿਹੜੇ ਚੱਕਰ ਦੇ ਵਿੱਚ ਆ ਜਿਹੜਾ ਸਟੂਡੈਂਟਾਂ ਨੂੰ, ਨਵੇਂ ਆਇਆਂ ਨੂੰ, ਜਿਨ੍ਹਾਂ ਕੋਲ ਕੰਮ ਨਹੀਂ ਹੈਗਾ, ਉਹ ਕਿਵੇਂ ਖਰਾਬ ਕਰ ਰਹੇ ਆ। ਪਹਿਲਾਂ ਤਾਂ ਤੁਸੀਂ ਆਹ ਜਿਹੜੀ ਉਹ ਵੀਡੀਓ ਦੇਖੋ, ਤੁਹਾਨੂੰ ਕਲੀਅਰ ਹੋ ਜਾਊਗਾ ਵੀ ਕਿਸ ਹੱਦ ਤੱਕ ਜਿਹੜੇ ਲੋਕ।
ਹੈਲੋ।
ਹਾਂਜੀ ਭਾਜੀ, ਬੇਸਮੈਂਟ ਬਾਰੇ ਪੁੱਛਣਾ, ਦੱਸ ਦੋ।
ਕਿਹੜੇ ਕਿੱਦਾਂ?
ਜਿਹੜੇ ਤੁਹਾਨੂੰ 200
ਘਰ ਦੇ ਮੂਹਰੇ ਵੇਟ ਕਰਦਾ, ਆ ਜਾ ਛੇਤੀ ਕਰ।
ਕਿਵੇਂ?
ਤੂੰ ਘਰ ਦੇ ਮੂਹਰੇ ਆ ਜਾ, ਮੈਂ ਵੇਟ ਕਰਦਾ ਮੈਂ।
200 ਰੁਪਇਆ ਡਿਪੋਜ਼ਿਟ ਦਿੱਤਾ ਹੋਇਆ, ਹੁਣ ਉਹ ਵੀ ਦੱਬਣਾ ਤੁਸੀਂ? ਕਿੱਥੇ ਤੁਸੀਂ, ਸਾਡੇ ਕੋਲ ਤਾਂ ਪੈਸੇ ਪਹਿਲਾਂ ਨਹੀਂ ਹੈਗੇ।
ਵੇਟ ਕਰਦਾ ਆ।
ਨਹੀਂ।
ਲੱਡੂ ਆ, ਅੱਜ ਬਾਅਦ ਜੋ ਮਰਜ਼ੀ ਕਰੀ, ਭਾਵੇਂ ਜਿਹੜਾ ਮਰਜ਼ੀ ਲੈ।
ਕਿਵੇਂ?
ਬ੍ਰੋ, ਮੈਂ ਤਾਂ ਪਿਆਰ ਦੇਖਿਓ ਤੂੰ ਬ੍ਰੋ, ਤੂੰ ਜਾਣਦਾ ਨਹੀਂ ਬ੍ਰੋ, ਮੈਨੂੰ ਪਤਾ ਤੂੰ ਜਾਣਦਾ ਨਹੀਂ। ਆ ਜਾ, ਮੈਂ ਤੇਰੀ ਵੇਟ ਕਰਦਾ, ਮੈਂ ਐਡਰੈਸ ਲੱਗਾ ਹੈਗਾ, ਆ ਜਾ।
ਨਹੀਂ ਭਾਜੀ, ਤੁਹਾਨੂੰ 200 ਰੁਪਇਆ ਦਿੱਤਾ ਸਿਕਿਉਰਿਟੀ ਦਾ ਅਸੀਂ। ਨਹੀਂ ਨਹੀਂ, ਅਸੀਂ ਸਿਕਿਉਰਿਟੀ ਦਾ 200 ਰੁਪਇਆ ਦਿੱਤਾ, ਇਹ ਕੀ ਹੋਇਆ? ਤੁਸੀਂ ਜਾਣੀ ਕਿ ਫੁੱਦੂ ਲਾ ਗਏ ਸਾਡਾ।
ਆ ਜਾ ਬ੍ਰੋ, ਮੈਂ ਕੁਛ ਨਹੀਂ ਦੇਣਾ।
ਨਹੀਂ।
ਤੇਰਾ 1000 ਲੱਡੂ ਆ, ਤੂੰ ਮੇਰਾ 1000 ਮਾਰਿਆ।
ਕਿਵੇਂ?
ਤੂੰ ਬੇਸਮੈਂਟ ਕਿਹਾ ਸੀ, ਬੇਸਮੈਂਟ 200 ਡਿਪੋਜ਼ਿਟ ਆ, 100 ਡਾਲਰ ਮੈਂ ਪਾ ਆ।
ਹਾਂ ਹੈਗੇ ਨੇ, ਫਿਰ ਸਾਡੇ ਕੋਲ ਪੈਸੇ ਨਹੀਂ ਹੈਗੇ, ਇਹ ਚੋਂ ਆਹ ਗੱਲ ਮਜ਼ਾਕ ਉਡਾਉਣ ਦੀ ਕੀ ਹੋ ਗਈ? ਨਹੀਂ ਨਹੀਂ, ਜੇ ਤੁਸੀਂ ਪਹਿਲਾਂ ਦੇ ਕੰਮ ਕਰ ਰਹੇ ਹੋ, ਪਹਿਲਾਂ ਦੇ ਆਏ ਹੋਏ ਹੋ, ਹੁਣ ਸਾਡਾ ਮਜ਼ਾਕ ਉਡਾ ਰਹੇ ਹੋ?
ਫਿਰ ਤੂੰ ਫ੍ਰੀ ਰਹਿਣਾ ਮੰਗਦਾ ਸੀ ਇੱਥੇ?
ਕਿਵੇਂ?
ਬਾਅਦ ਭੱਜ, ਫਿਰ ਫ੍ਰੀ ਰਹਿਣਾ ਮੰਗਦਾ ਸੀ ਇੱਥੇ?
ਫ੍ਰੀ ਕਿਉਂ ਰਹਿਣਾ ਸੀ? ਮੈਂ ਰੈਂਟ ਮੰਗਾਇਆ ਹੋਇਆ ਇੰਡੀਆ ਤੋਂ।
ਅਸੀਂ ਤਾਂ ਹਲੇ ਆਏ ਹੀ ਨਹੀਂ ਹੈਗੇ।
ਹਜੇ ਮੈਂ ਆ ਗਿਆ ਉਰੇ। ਨਹੀਂ ਨਹੀਂ, ਤੁਹਾਡੀ ਬੇਸਮੈਂਟ ਚੋਂ ਆ ਗਿਆ ਮੈਂ, ਹੁਣ ਸਮਾਨ ਚੱਕ ਕੇ ਆਉਣਾ ਸੀ। ਤੁਸੀਂ ਕਿਹਾ ਮੈਂ ਚਾਬੀਆਂ ਫੇਰ ਫੜਾਉਂਗਾ, ਪਹਿਲਾਂ ਪੈਸੇ ਦਿਓ।
ਉਹ ਬੇਸਿਕ ਲਾਅ ਆ ਬ੍ਰੋ, ਕੋਈ ਚਾਬੀ ਦੇ ਪੂਰੇ ਨਹੀਂ ਮਿਲਦਾ।
ਨਹੀਂ, ਆ ਤੁਸੀਂ ਕੀ ਕਰ ਰਹੇ ਹੋ? ਆ ਜਾਓ, ਆ ਜਾਓ, ਕਿਹਨੂੰ ਮਰਜ਼ੀ। ਕੀ ਟੱਟੂ ਕੀ ਹੁੰਦਾ?
ਤੁਸੀਂ ਹੁਣ ਹਾਲਾਤ ਦੇਖ ਲਓ ਹਨਾ, ਤੇ ਇੱਕ ਪੰਜਾਬੀ, ਬੜੇ ਸ਼ਰਮ ਦੀ ਗੱਲ ਹੈ, ਇੱਕ ਪੰਜਾਬੀ ਬੰਦੇ ਦੀ ਬੋਲੀ ਦੇਖ ਲਓ ਹਨਾ। ਇੱਕ ਹਸਬੈਂਡ ਤੇ ਉਹਦੀ ਵਾਈਫ ਆ, ਉਹਨਾਂ ਨੇ ਆਹ ਲੰਘੀ 1 ਤਰੀਕ ਆ ਜਿਹੜੀ ਫਰਵਰੀ, ਆਪਾਂ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਕੰਮਾਂ ਧੰਦਿਆਂ ਦੇ ਵਿੱਚ ਬਿਜ਼ੀ ਸੀ। 200 ਡਾਲਰ ਲੈਣ ਤੋਂ ਬਾਅਦ ਵੀ ਜਿਹੜਾ ਉਹਨਾਂ ਨੂੰ ਕਿਰਾਏ ਤੇ ਨਹੀਂ ਰੱਖ ਰਿਹਾ, ਠੀਕ ਹੈ, ਬੇਸਮੈਂਟ ਉਹਨਾਂ ਨੂੰ ਪ੍ਰੋਵਾਈਡ ਨਹੀਂ ਕਰ ਰਿਹਾ। ਜਦੋਂ ਆਪਾਂ ਬੇਸਮੈਂਟ ਲੈ ਲੈਂਦੇ ਹੈਗੇ ਹਾਂ ਤੇ ਇਹ ਤੋਂ ਬਾਅਦ ਆਪਾਂ ਫ੍ਰੀ ਹੋ ਜਾਂਦੇ ਹਾਂ ਵੀ ਹਾਂ ਯਾਰ, ਆਪਾਂ ਹੁਣ ਕਿਰਾਏ ਤੇ ਜਾ ਕੇ ਰਹਿਣ ਲੱਗ ਜਾਂਗੇ। ਪਰ ਜਦੋਂ ਐਨ ਜਮਾਂ ਦਿਨਾਂ ਤੇ ਆ ਕੇ ਕੋਈ ਜਵਾਬ ਦੇ ਦਿੰਦਾ ਤਾਂ ਫਿਰ ਬਾਈ ਜੀ ਸੜਕ ਤੇ ਸੌਣ ਵਾਲੀ ਗੱਲ ਹੋ ਜਾਂਦੀ ਆ। ਤੇ ਇੱਕ ਵੀਡੀਓ ਹੁਣ ਇਦੋਂ ਅੱਗੇ ਹੋਰ ਸੁਣਿਓ ਉਹਨਾਂ ਦੀ।
ਹਾਂਜੀ, ਤੁਸੀਂ ਸਾਰਿਆਂ ਨੇ ਵੀਡੀਓ ਤਾਂ ਦੇਖ ਹੀ ਲਈ ਹੋਣੀ ਹਨਾ। ਤੇ ਆਹ ਬੰਦੇ ਨਾਲ ਸਾਡੀ ਗੱਲ ਹੋਈ ਸੀ, ਫੇਸਬੁੱਕ ਤੋਂ ਅਸੀਂ ਘਰ ਲੱਭਿਆ ਸੀ ਬੇਸਮੈਂਟ, ਤੇ ਇਹਨਾਂ ਨਾਲ ਸਾਰੀ ਗੱਲ ਅਸੀਂ ਕਰਕੇ ਆਏ ਸੀਗੇ, ਜਦੋਂ ਦੇਖ ਕੇ ਆਏ ਸੀ ਵੀ ਕੀ ਰੈਂਟ ਆ ਜਾਂ ਸਿਕਿਉਰਿਟੀ। ਇਹਨੇ ਸਾਡੇ ਤੋਂ ਸਿਕਿਉਰਿਟੀ ਲੈ ਲਈ ਤੇ ਸਾਡੇ ਕੋਲ ਪਹਿਲਾਂ ਹੀ ਪੈਸੇ ਹੈਗੇ ਨਹੀਂ, ਕਿਉਂਕਿ ਦੋਹੇ ਜਣਿਆਂ ਕੋਲ ਸਾਡੇ ਕੋਲ ਕੰਮ ਨਹੀਂ ਤੇ ਸਾਡੇ ਇੰਡੀਆ ਤੋਂ ਆਉਣੇ ਸੀ ਰੈਂਟ ਲਈ ਪੈਸੇ। ਇੰਡੀਆ ਤੋਂ ਪੈਸੇ ਆਉਣ ਨੂੰ ਟਾਈਮ ਲੱਗ ਜਾਂਦਾ ਤੇ ਉਹ ਹਜੇ ਆਏ ਨਹੀਂ ਸੀ। ਹਜੇ ਅੱਜ 1 ਤਰੀਕ ਹੋਈ ਆ ਤੇ
ਆ ਤਾਂ ਤੁਸੀਂ ਦੇਖ ਸਕਦੇ ਹੋ ਨਾ ਕਿਹੜੇ ਹੱਦ ਤੱਕ ਪਹੁੰਚੇ ਪਏ ਆ। 200-200 ਡਾਲਰ ਨੂੰ ਲੋਕ ਆ ਜਿਹੜੇ ਮਰੀ ਜਾਂਦੇ ਆ। ਪੁਰਾਣੇ ਆਏ ਆ ਬਾਈ ਜੀ, ਮਗਰ ਨਾ ਲੱਗਿਆ ਕਰੋ। ਚਲੋ ਜਿਹੜਾ ਬੰਦਾ ਹੈਗਾ ਲੋੜਵੰਦ, ਉਹਨੇ ਤਾਂ ਆਉਣਾ ਹੀ ਹੈਗਾ, ਠੀਕ ਹੈ ਜੀ, ਉਹ ਤਾਂ ਆਊਗਾ, ਉਹਨੂੰ ਆਉਣਾ ਪੈਣਾ, ਮਜਬੂਰੀ ਆ। ਪਰ ਹੈਰਾਨੀ ਦੀ ਗੱਲ ਉਦੋਂ ਹੁੰਦੀ ਹੈ ਜਦੋਂ ਲੋਕ ਚੰਗਾ ਸਰਦੇ ਹੁੰਦੇ ਆ, ਚੰਗੀ ਜੌਬ ਹੁੰਦੀ ਆ।
ਹੋਈ ਆ ਤੇ 1 ਤਰੀਕ ਨੂੰ ਹੀ ਰੈਂਟ ਜਾਂਦਾ ਹੁੰਦਾ। ਅਸੀਂ ਅੱਜ ਆਪਣਾ ਸਮਾਨ ਲੈ ਕੇ ਗਏ ਸੀ ਤੇ ਇੰਨੇ ਬੰਦੇ ਨੇ ਕੀ ਕੀਤਾ, ਕਹਿੰਦਾ ਤੁਸੀਂ ਰੈਂਟ ਮੈਨੂੰ ਪਹਿਲਾਂ ਨਹੀਂ ਦਿੱਤਾ ਹੈਗਾ, ਇਸ ਕਰਕੇ ਮੈਂ ਨਾ ਤੁਹਾਡੀ ਸਿਕਿਉਰਿਟੀ ਮੋੜਾਂ ਤੇ ਮੈਂ ਕਿਸੇ ਹੋਰ ਨੂੰ ਦੇਵਾਂਗਾ ਬੇਸਮੈਂਟ। ਹੁਣ ਸਾਨੂੰ ਇਹ ਵੀ ਨਹੀਂ ਪਤਾ ਹੈਗਾ ਅਸੀਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਸਾਡਾ ਸਮਾਨ ਸਾਰਾ ਪੈਕ ਕੀਤਾ ਪਿਆ, ਕਿਉਂਕਿ ਜਿੱਥੇ ਅਸੀਂ ਰਹਿੰਦੇ ਸੀ ਅਸੀਂ ਉੱਥੇ ਵੀ ਪਹਿਲਾਂ ਜਵਾਬ ਦੇਤਾ ਵੀ ਅਸੀਂ ਮੂਵ ਹੋਣ ਲੱਗੇ ਹਾਂ। ਹੁਣ ਸਾਡੇ ਕੋਲੇ ਨਾ ਤਾਂ ਰਹਿਣ ਨੂੰ ਜਗ੍ਹਾ, ਨਾ ਹੁਣ ਇੰਨੀ ਜਲਦੀ ਕਿਤੇ ਜਗ੍ਹਾ ਮਿਲਦੀ ਆ। ਤੇ ਉੱਤੋਂ ਦੀ ਸਾਨੂੰ ਫੋਨ ਤੇ ਇਹ ਇੰਨਾ ਗਲਤ ਬੋਲ ਰਿਹਾ ਬੰਦਾ ਤੇ ਗਾਲਾਂ ਕੱਢ ਰਿਹਾ ਤੇ ਕਹਿੰਦਾ ਕਰ ਲਓ ਜੋ ਕਰਨਾ, ਮੈਂ ਤੁਹਾਡੀ ਕੋਈ ਸਿਕਿਉਰਿਟੀ ਨਹੀਂ ਵਾਪਸ ਕਰਨੀ। ਮੇਰਾ ਆਹ ਵੀਡੀਓ ਬਣਾਉਣ ਦਾ ਮੋਟਿਵ ਸਿਰਫ ਇੰਨਾ ਕੁ ਆ, ਲੋਕਾਂ ਨੂੰ ਦੱਸਣਾ ਵੀ ਕੋਈ ਵੀ ਐਵੇਂ ਦੇ ਬੰਦੇ ਕੋਲ ਨਾ ਫਸੇ ਤੇ।
ਇਹਨੂੰ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਕਿ ਹੋਰ ਜ਼ਿਆਦਾ ਲੋਕ ਅਵੇਅਰ ਹੋ ਜਾਣ ਅਤੇ ਐਵੇਂ ਦੇ ਲੋਕਾਂ ਨੂੰ, ਹੈ ਨਾ, ਥੋੜ੍ਹਾ ਜਿਹਾ ਪਤਾ ਲੱਗੇ ਵੀ ਹਾਂ, ਕਿਵੇਂ ਕਿਸੇ ਦੇ ਪੈਸੇ ਦੱਬੀ ਦੇ ਹੁੰਦੇ ਆ ਅਤੇ ਕਿਵੇਂ ਕਿਸੇ ਦੀ ਮਜਬੂਰੀ ਦਾ ਫਾਇਦਾ ਚੱਕੀਦਾ ਹੁੰਦਾ। ਉੱਤੋਂ ਸਾਨੂੰ ਇੰਨੀਆਂ ਗਾਲਾਂ ਕੱਢੀਆਂ ਇਹਨੇ, ਇੰਨਾ ਗਲਤ ਬੋਲਿਆ ਅਤੇ ਉੱਤੋਂ ਸਾਡਾ ਮਜ਼ਾਕ ਵੀ ਉਡਾਇਆ ਇਹਨੇ ਕਿ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਜਾਂ ਤੁਸੀਂ ਰੈਂਟ ਨਹੀਂ ਦੇ ਸਕਦੇ। ਇਹ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਪਰ ਇਹ ਬੰਦੇ ਨੇ ਸਾਡਾ ਮਜ਼ਾਕ ਵੀ ਉਡਾਇਆ।
ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਵੱਡੀ ਗੱਲ ਤਾਂ ਇਹ ਹੈਗੀ ਵੀ ਦੋਵੇਂ ਮੀਆਂ ਬੀਵੀ ਵਿਚਾਰੇ ਕੰਮ ਇੱਥੇ ਆਏ ਹੋਏ ਆ ਆਪਦੇ ਚੰਗੇ ਫਿਊਚਰ ਦੇ ਲਈ, ਪਰ ਕੰਮ ਨਹੀਂ ਹੈਗਾ। ਹੁਣ ਜਿਹੜੇ ਬੰਦੇ ਕੈਨੇਡਾ 'ਚ ਬੈਠ ਕੇ ਇਹ ਕਹਿ ਦਿੰਦੇ ਆ ਨਾ ਵੀ ਸਾਰਾ ਕੁਝ ਠੀਕ ਆ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਹੁਣ ਉਹਨਾਂ ਨੂੰ ਮੇਰਾ ਜਵਾਬ ਆ ਵੀ ਤੁਸੀਂ ਇਹਨਾਂ ਦੋ ਮੀਆਂ ਬੀਬੀ ਨੂੰ ਵਿਚਾਰਿਆਂ ਨੂੰ ਕੰਮ ਲੱਭਣ ਦੇ ਵਿੱਚ ਇਹਨਾਂ ਦੀ ਸਹਾਇਤਾ ਕਰੋ, ਹਨਾ। ਰੈਂਟ ਵੀ ਉਹ ਘਰੋਂ ਮੰਗਵਾ ਰਹੇ ਆ ਆਪਦੇ ਭਰਨ ਦੇ ਲਈ, ਤੇ ਚਲੋ ਥੋੜ੍ਹਾ ਟਾਈਮ ਤੇ ਨਹੀਂ ਆਇਆ ਰੈਂਟ, ਵੈਸੇ ਤਾਂ 1 ਤਰੀਕ ਨੂੰ ਅਗਲੇ ਨੇ ਆਪਦਾ ਸਮਾਨ ਰੱਖ ਕੇ ਹੀ ਦੇਣਾ ਹੁੰਦਾ, ਤੇ ਇੱਕ ਅਮੀਰ ਬੰਦੇ ਨੇ, ਤੁਸੀਂ ਅਮੀਰ ਕਹਿ ਸਕਦੇ ਹੋ, ਪੁਰਾਣੇ ਆਏ ਬਾਈ ਜੀ ਅਮੀਰ ਆ, ਹਨਾ, ਤੇ ਉਹਨੇ ਜਿਹੜਾ ਇੱਕ ਸਿਰਫ $200 ਯਾਰ ਵੀ ਕੀ ਸਿਰਫ $200 ਦੀ ਵੀ ਇਹਨਾਂ ਦੀ ਔਕਾਤ ਨਹੀਂ ਹੈਗੀ, ਤੇ $200 ਪਿੱਛੇ ਜਿਹੜਾ ਇੱਕ ਹਸਬੈਂਡ ਤੇ ਉਹਦੀ ਵਾਈਫ ਨੂੰ ਜਿਹੜਾ ਪਰੇਸ਼ਾਨ ਕਰ ਰਿਹਾ। ਸੋ ਕੋਸ਼ਿਸ਼ ਕਰਿਆ ਕਰੋ ਬਾਈ ਜੀ, ਆਪਣੀ ਅਮੀਰੀ ਤੇ ਆਪਣੀਆਂ ਜ਼ਮੀਨਾਂ ਨਾ ਖਰਾਬ ਕਰੀ ਜਾਓ। ਦੇਖਾ ਦੇਖੀ ਆ, ਦੇਖਾ ਦੇਖੀ ਹੀ ਰਹਿਣੀ ਆ। ਸੇਮ ਸਿਚੁਏਸ਼ਨ ਆ, ਸੇਮ ਕੰਮ। ਵਾਹਿਗੁਰੂ ਨੇ ਤੁਹਾਨੂੰ ਅਮੀਰ ਬਣਾ ਕੇ ਭੇਜਿਆ ਹੈਗਾ, ਵਧੀਆ ਜ਼ਿੰਦਗੀ ਦੇ ਕੇ ਭੇਜੀ ਹੈਗੀ ਆ, ਤਾਂ ਇਹੋ ਜਿਹੇ ਜਿਹੜੇ ਪੁਰਾਣੇ ਆਏ ਬੰਦਿਆਂ ਦੇ ਚੱਕਰਾਂ ਦੇ ਵਿੱਚ, ਜਾਲਾਂ ਦੇ ਵਿੱਚ ਨਾ ਫਸੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਅਵੇਅਰਨੈਸ ਦੇ ਲਈ, ਪੰਜਾਬ ਦੇ ਭਲੇ ਲਈ ਬਹੁਤ ਵੀਡੀਓ ਜਿਹੜੀ ਉਹ ਜ਼ਰੂਰੀ ਆ।